ਮੁੱਖ ਮੰਤਰੀ ਭਗਵੰਤ ਮਾਨ ਨੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੂੰ ਜਵਾਬ ਦਿੱਤਾ ਹੈ ਔਰ ਜਵਾਬ ਦਿੰਦਿਆਂ ਚੰਡੀਗੜ੍ਹ ਦੇ ਵਿੱਚ ਮੀਡੀਆ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹੜੀਆਂ ਗੱਲਾਂ ਦਾ ਜ਼ਿਕਰ ਕੀਤਾ ਹੈ ਔਰ ਇੱਥੋਂ ਤੱਕ ਕਿਹਾ ਕਿ ਮੈਂ ਤੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਂਦਾ ਸੀ, ਸਤਿਕਾਰ ਕਰਦਾ ਸੀ, ਮੈਂ ਕਿਵੇਂ ਮਜਬੂਰ ਕਰ ਸਕਦਾ ਗਵਰਨਰ ਨੂੰ ਅਸਤੀਫਾ ਦੇਣ ਲਈ। ਹਾਲਾਂਕਿ ਪਹਿਲਾਂ ਦਿੱਤਾ ਗਿਆ ਅਸਤੀਫਾ ਹੁਣ ਮਨਜ਼ੂਰ ਹੋ ਗਿਆ, ਪਹਿਲਾਂ ਮਨਜ਼ੂਰ ਨਹੀਂ ਸੀ ਕੀਤਾ ਗਿਆ ਤੇ ਹੁਣ ਮਨਜ਼ੂਰ ਹੋਇਆ, ਤੇ ਇਸ ਤੋਂ ਬਾਅਦ ਹੁਣ ਨਵੇਂ ਗਵਰਨਰ ਮਿਲੇ ਨੇ ਪੰਜਾਬ ਨੂੰ, ਜਿਹੜੇ ਕਿ ਚੰਡੀਗੜ੍ਹ ਦੇ ਪ੍ਰਸ਼ਾਸਕ ਦੇ ਤੌਰ ਦੇ ਉੱਤੇ ਵੀ ਅਹੁਦਾ ਸੰਭਾਲਣਗੇ ਔਰ ਉਹਨਾਂ ਦਾ ਨਾਮ ਦਾ ਐਲਾਨ ਹੋ ਚੁੱਕਾ ਹੈ। ਬਨਵਾਰੀ ਲਾਲ ਪੁਰੋਹਿਤ ਨੇ ਲੰਮਾ ਸਮਾਂ ਗਵਰਨਰ ਰਹਿੰਦਿਆਂ ਪੰਜਾਬ ਦੇ ਵਿੱਚ ਜਦੋਂ ਸਰਹੱਦੀ ਦੌਰੇ 6-7 ਦਫਾ ਕੀਤੇ ਤਾਂ ਉਸ ਦੇ ਨਾਲ ਹਮੇਸ਼ਾ ਹੀ ਕਦੇ ਨਾ ਕਦੇ ਕੋਈ ਬਿਆਨ ਆ ਜਾਂਦਾ ਸੀ, ਖਾਸ ਕਰਕੇ ਨਸ਼ਿਆਂ ਦੇ ਇਸ਼ੂ ਨੂੰ ਲੈ ਕੇ। ਤਾਂ ਉਸ ਤੋਂ ਬਾਅਦ ਪੰਜਾਬ ਸਰਕਾਰ ਜਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਜਵਾਬ ਆਉਂਦਾ ਸੀ ਤੇ ਤਲਖੀ ਵੱਡੇ ਪੱਧਰ ਤੱਕ ਵਧੀ ਰਹੀ। ਪਰ ਅਖੀਰਲੀ ਪ੍ਰੈਸ ਕਾਨਫਰੰਸ ਜਿਹੜੀ ਕਿ ਪੰਜਾਬ ਦੇ ਗਵਰਨਰ ਦੇ ਤੌਰ ਦੇ ਉੱਤੇ ਬਨਵਾਰੀ ਲਾਲ ਪੁਰੋਹਿਤ ਦੀ ਹੋਈ, ਉਸ ਦੇ ਵਿੱਚ ਉਹਨਾਂ ਨੇ ਕਾਫੀ ਗੱਲਾਂ ਦਾ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਥੋਂ ਤੱਕ ਕਿਹਾ ਆਪਣੇ ਸਰਹੱਦੀ ਦੌਰੇ ਦੇ ਵਿੱਚ ਕਿ ਉਹ ਤਾਂ ਬਿਜ਼ੀ ਬੰਦੇ ਨੇ, ਤਾਂ ਨਾਲ ਹੀ ਚੀਫ ਸੈਕਟਰੀ ਤੇ ਡੀਜੀਪੀ ਪੰਜਾਬ ਦੇ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਇਹਨਾਂ ਅਫਸਰਾਂ ਵਾਸਤੇ ਵੀ ਉਹਨਾਂ ਕੋਲ ਸਮਾਂ ਨਹੀਂ। ਪਰ ਦੂਜੇ ਪਾਸਿਓਂ ਜਵਾਬ ਕੀ ਆਉਂਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਕਿ ਜਦੋਂ ਮੈਂ ਜਲੰਧਰ ਦੌਰੇ ਤੇ ਗਿਆ ਕਿ ਮੈਨੂੰ ਪਤਾ ਲੱਗਦਾ ਕਿ ਸਾਡੇ ਚੀਫ ਸੈਕਟਰੀ ਤੇ ਡੀਜੀਪੀ ਤਾਂ ਮੇਰੇ ਨਾਲ ਚੱਲ ਨਹੀਂ ਸਕਦੇ ਕਿਉਂਕਿ ਗਵਰਨਰ ਦਾ ਦੌਰਾ ਹੈ, ਉਹ ਤੇ ਉਧਰ ਨੇ। ਤਾਂ ਉਹ ਕਹਿੰਦੇ ਅੱਧੀ ਸਰਕਾਰ ਸਾਡੀ ਨਾਲ ਲੈ ਕੇ ਚੱਲਦੇ ਸੀ। ਉਹਨਾਂ ਸਾਰੀਆਂ ਗੱਲਾਂ ਦੇ ਜਵਾਬ ਵੀ ਦਿੱਤੇ ਨੇ। ਔਰ ਨਵੇਂ ਗਵਰਨਰ ਬੇਸ਼ੱਕ ਜਿਨ੍ਹਾਂ ਦੀ ਇੱਕ ਲੰਮਾ ਸਮਾਂ ਸਿਆਸਤ ਰਹੀ ਹੈ, ਰਾਜਸਥਾਨ ਤੋਂ ਸ਼ੁਰੂਆਤ ਹੁੰਦੀ ਹੈ, ਮੰਤਰੀ ਵੀ ਰਹੇ, ਪਹਿਲਾਂ ਵੀ ਉਹ ਇੱਕ ਸੂਬੇ ਦੇ ਗਵਰਨਰ ਰਹਿ ਚੁੱਕੇ ਨੇ, ਤਾਂ ਉਹਨਾਂ ਦਾ ਨਾਮ ਵੀ ਸਾਹਮਣੇ ਆ ਗਿਆ, ਤਾਂ ਉਹ ਵੀ ਹੁਣ ਅਹੁਦਾ ਸੰਭਾਲ ਲੈਣਗੇ। ਪਰ ਬਨਵਾਰੀ ਲਾਲ ਪੁਰੋਹਿਤ ਦੇ ਜਾਂਦਿਆਂ ਹੋਇਆਂ ਜਾਂ ਉਹਨਾਂ ਨੇ ਹੁਣ ਜਿਵੇਂ ਬਤੌਰ ਗਵਰਨਰ ਅਲਵਿਦਾ ਕਹਿਣਾ ਹੈ ਪੰਜਾਬ ਨੂੰ ਜਾਂ ਚੰਡੀਗੜ੍ਹ ਨੂੰ, ਤਾਂ ਉਸ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਦਾ ਆਇਆ ਬਿਆਨ ਮਾਇਨੇ ਰੱਖਦਾ ਹੈ। ਉਹ ਕਹਿ ਕੀ ਰਹੇ ਨੇ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਸਾਰੇ ਚੱਲਦੇ ਟਕਰਾਅ ਤੋਂ ਬਾਅਦ ਹੁਣ ਅਖੀਰਲਾ ਜਵਾਬ ਹੀ ਮੰਨਿਆ ਜਾਏਗਾ ਬਨਵਾਰੀ ਲਾਲ ਪੁਰੋਹਿਤ ਨੂੰ, ਕਿਉਂਕਿ ਹੁਣ ਤੇ ਨਵੇਂ ਗਵਰਨਰ ਆ ਰਹੇ ਨੇ ਤੇ ਨਵੇਂ ਗਵਰਨਰ gulab chand kataria ਦੇ ਨਾਲ ਹੋਈ ਗੱਲਬਾਤ ਹੈ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਦੀ, ਉਸ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਉਹ ਉਹਨਾਂ ਦਾ ਸਵਾਗਤ ਕਰਨਗੇ, ਨਾਲ ਮਿਲ ਕੇ ਕੰਮ ਕਰਨਗੇ ਔਰ ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਵੀ ਹੋਈ ਹੈ। ਹੋਰ ਕੀ ਕੀ ਗੱਲਾਂ ਦਾ ਜ਼ਿਕਰ ਕੀਤਾ ਹੈ? ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਬਨਵਾਰੀ ਲਾਲ ਪੁਰੋਹਿਤ ਦੇ ਅਸਤੀਫੇ ਨੂੰ ਲੈ ਕੇ ਟਿੱਪਣੀ ਕੀਤੀ, ਤਾਂ ਉਸ ਤੋਂ ਬਾਅਦ ਫਿਰ ਹੋਰ ਉਹ ਕੀ ਕਹਿ ਰਹੇ ਨੇ? ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਕਿਵੇਂ ਉਹ ਗਵਰਨਰ ਨੂੰ ਅਸਤੀਫਾ ਦੇਣ ਲਈ ਮਜਬੂਰ ਕਰ ਸਕਦੇ ਨੇ, ਹਾਲਾਂਕਿ ਉਹ ਜਦੋਂ ਵੀ ਉਹਨਾਂ ਨੂੰ ਮਿਲਦੇ ਸੀ ਤਾਂ ਉਹਨਾਂ ਦੇ ਪੈਰ ਛੂੰਹਦੇ ਸੀ, ਪੈਰਾਂ ਨੂੰ ਹੱਥ ਲਾਉਂਦੇ ਸੀ ਸਤਿਕਾਰ ਵਜੋਂ, ਪਰ ਪੈਰਲਲ ਸਰਕਾਰ ਚਲਾਉਣ ਦੇ ਨਾਲ ਡੈਮੋਕ੍ਰੈਟਿਕ ਰਾਈਟ ਵਾਇਲੇਟ ਹੁੰਦੇ ਨੇ, ਜੋ ਕਿ ਲੋਕਤੰਤਰੀ ਢਾਂਚਾ ਹੈ, ਉਸ ਦੇ ਉੱਤੇ ਸੱਟ ਵੱਜਦੀ ਹੈ ਕਦਰਾਂ ਕੀਮਤਾਂ ਦੇ ਉੱਤੇ, ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ। ਹਾਲਾਂਕਿ ਇਸ ਗੱਲ ਦਾ ਵੀ ਜਵਾਬ ਬਨਵਾਰੀ ਲਾਲ ਪੁਰੋਹਿਤ ਬਤੌਰ ਗਵਰਨਰ ਦੇ ਚੁੱਕੇ ਨੇ ਕਿ ਉਹਨਾਂ ਨੇ ਤਾਂ 2009 ਦੇ ਵਿੱਚ ਅਖੀਰਲੀ ਚੋਣ ਲੜੀ ਸੀ, ਜਿਹੜੀ ਕਿ ਹਾਰੇ ਵੀ ਉਹ, ਹੁਣ ਉਹਨਾਂ ਦਾ ਕੋਈ ਰਾਜਨੀਤੀ ਵਿੱਚ ਦਿਲਚਸਪੀ ਨਹੀਂ ਹੈ ਤੇ ਨਾ ਹੀ ਉਹ ਚੋਣਾਂ ਵਾਲੇ ਪਾਸੇ ਜਾਣਗੇ, ਕਿਉਂਕਿ ਇਲੈਕਟਡ ਸਿਲੈਕਟਡ ਨੂੰ ਲੈ ਕੇ ਬੜਾ ਰੌਲਾ ਪੈਂਦਾ ਰਿਹਾ।
ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹ ਤੇ ਪੈਰਲਲ ਸਰਕਾਰ ਚਲਾ ਰਹੇ ਸਨ, ਜਿਹੜਾ ਕਿ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਕਿਸੇ ਵੀ ਸੂਬੇ ਦੇ ਲਈ ਡੈਮੋਕ੍ਰੇਸੀ ਦੇ ਲਈ ਕਦਰਾਂ ਕੀਮਤਾਂ ਦੇ ਬਿਲਕੁਲ ਉਲਟ ਹੈ, ਉਹ ਉਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਥੋਂ ਤੱਕ ਵੀ ਕਿਹਾ ਕਿ ਮੇਰੀ ਅੱਧੀ ਸਰਕਾਰ ਤਾਂ ਬਨਵਾਰੀ ਲਾਲ ਪੁਰੋਹਿਤ ਲੈ ਜਾਂਦੇ ਸਨ। ਮੁੱਖ ਮੰਤਰੀ ਨੇ ਕਿਹਾ ਕਿ ਮੈਂ ਜਲੰਧਰ ਗਿਆ ਤੇ ਮੈਨੂੰ ਪਤਾ ਲੱਗਦਾ ਹੈ ਕਿ ਡੀਜੀਪੀ ਪੰਜਾਬ ਤੇ ਚੀਫ ਸੈਕਟਰੀ ਉਹ ਜਿਹੜੇ ਨੇ ਉਹ ਗਵਰਨਰ ਦੇ ਨਾਲ ਗਏ ਹੋਏ ਨੇ ਔਰ ਉਦੋਂ ਹੀ ਗਵਰਨਰ ਦੇ ਨਾਲ ਬਾਰਡਰ ਦੇ ਉੱਤੇ ਉਹ ਦੇਖੇ ਵੀ ਗਏ, ਤੁਸੀਂ ਸਾਰਿਆਂ ਨੇ ਦੇਖਿਆ। ਔਰ ਮੇਰੀ ਅੱਧੀ ਸਰਕਾਰ ਨੂੰ ਤਾਂ ਨਾਲ ਲੈ ਕੇ ਚਲੇ ਜਾਂਦੇ ਸਨ, ਮੇਰੀ ਉਹਨਾਂ ਨਾਲ ਕੋਈ ਨਿੱਜੀ ਤਲਖੀ ਨਹੀਂ ਸੀ, ਕੰਮ ਕਰਨ ਦੇ ਤੌਰ ਤਰੀਕੇ ਨੂੰ ਲੈ ਕੇ ਉਹਨਾਂ ਨੇ ਟਿੱਪਣੀਆਂ ਕੀਤੀਆਂ ਨੇ। ਹਾਲਾਂਕਿ ਸਾਰੇ ਜਾਣਦੇ ਨੇ ਕਿ ਤਲਖੀ ਕਿਸ ਪੱਧਰ ਤੱਕ ਵੱਧ ਗਈ ਸੀ। ਇੱਕ ਦੂਜੇ ਦੇ ਨਾਲ ਚਾਹ ਦਾ ਕੱਪ ਸਾਂਝਾ ਕਰਨਾ ਤਾਂ ਦੂਰ ਦੀ ਗੱਲ, ਕੋਈ ਇਸ ਤਰ੍ਹਾਂ ਦਾ ਬਿਆਨ ਵੀ ਨਹੀਂ ਸੀ ਦਿੱਤਾ ਜਾਂਦਾ ਜਿਸ ਦੇ ਨਾਲ ਕੋਈ ਇੱਕ ਦੂਜੇ ਦੀ ਤਾਰੀਫ ਕਰਦੇ ਦਿਖਾਈ ਦਿੱਤੇ ਹੋਣ। ਬਨਵਾਰੀ ਲਾਲ ਪੁਰੋਹਿਤ ਨੇ ਇੱਕ ਕੰਮ ਦੀ, ਜਿੰਨੇ ਸਾਲ ਉਹਨਾਂ ਨੇ ਗਵਰਨਰੀ ਪੰਜਾਬ ਦੀ ਹੁਣ ਤੱਕ ਕੀਤੀ ਹੈ, ਇੱਕ ਕੰਮ ਦੀ ਤਾਰੀਫ ਕੀਤੀ, ਉਹ ਵੀ ਇਹ ਗੱਲ ਦਾ ਕ੍ਰੈਡਿਟ ਉਹਨਾਂ ਨੇ ਲੈਣਾ ਚਾਹਿਆ। ਕਹਿੰਦੇ ਕਿ ਮੈਂ ਹੀ ਸਭ ਤੋਂ ਪਹਿਲਾਂ ਦੱਸਿਆ ਸੀ ਜਿਹੜੇ 10,000 ਪੁਲਿਸ ਮੁਲਾਜ਼ਮ ਬਦਲੇ ਗਏ, ਕਹਿੰਦੇ ਚੰਗਾ ਫੈਸਲਾ ਹੈ, ਨਸ਼ਿਆਂ ਦੀ ਇੱਕ ਚੇਨ ਜਾਂ ਤਸਕਰਾਂ ਦੇ ਨਾਲ ਮਿਲੇ ਹੋਏ ਨੂੰ ਤੋੜਨ ਦੇ ਲਈ ਇਹ ਚੰਗਾ ਫੈਸਲਾ ਹੈ, ਪਰ ਬਾਰਡਰ ਤੇ ਜਾ ਕੇ ਮੈਂ ਹੀ ਦੱਸਿਆ ਸੀ ਕਿ ਹੱਟੀਆਂ ਤੇ ਨਸ਼ਾ ਵਿਕਦਾ ਹੈ, ਉਸ ਤੋਂ ਬਾਅਦ ਹੀ ਇਹ ਸਰਕਾਰ ਨੇ ਐਕਸ਼ਨ ਲਿਆ। ਹਾਲਾਂਕਿ ਪੰਜਾਬ ਦੇ ਡੀਜੀਪੀ ਦਾ ਇਸ ਮਸਲੇ ਦੇ ਉੱਤੇ ਬਿਆਨ ਕੁਝ ਹੋਰ ਸੀ, ਉਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਰੂਟੀਨ ਦੀ ਕਾਰਵਾਈ ਹੈ, ਕਿਸੇ ਤਰ੍ਹਾਂ ਵੀ ਨਸ਼ਾ ਤਸਕਰਾਂ ਨਾਲ ਸਾਡੀ ਪੁਲਿਸ ਦੀ ਮਿਲੀ ਭੁਗਤ ਨਹੀਂ ਹੈ। ਹਾਂ, ਕੁਝ ਕਾਲੀਆਂ ਭੇਡਾਂ ਜ਼ਰੂਰ ਨੇ, ਪਰ ਉਹਨਾਂ ਨੂੰ ਵੀ ਅਸੀਂ ਨਕੇਲ ਪਾਉਣ ਦੀ ਕੋਸ਼ਿਸ਼ ਸਮੇਂ-ਸਮੇਂ ਤੇ ਕਰਦੇ ਰਹਿੰਦੇ ਹਾਂ। ਇੱਕ ਪਾਸੇ ਉਹ ਗੱਲਾਂ ਚੱਲ ਰਹੀਆਂ ਸੀ, ਦੂਜੇ ਪਾਸੇ ਪੰਜਾਬ ਦੇ ਗਵਰਨਰ ਤੇ ਪੰਜਾਬ ਦੇ ਮੁੱਖ ਮੰਤਰੀ ਵਿਚਾਲੇ ਤਲਖੀ ਚੱਲ ਰਹੀ ਸੀ। ਹੁਣ ਉਸ ਦਾ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸ ਦਿੱਤਾ ਹੈ, ਦੇ ਦਿੱਤਾ ਹੈ ਤੇ ਨਾਲ ਹੀ ਜਿੱਥੇ ਬਨਵਾਰੀ ਲਾਲ ਪੁਰੋਹਿਤ ਦੇ ਬਾਰੇ ਕਿਹਾ ਕਿ ਮੈਂ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਂਦਾ ਰਿਹਾ, ਸਤਿਕਾਰ ਕਰਦਾ ਰਿਹਾ ਔਰ ਨਾਲ ਹੀ ਉਹਨਾਂ ਦੀ ਕੋਈ ਨਿੱਜੀ ਉਹਨਾਂ ਨਾਲ ਰਾਜਨੀਤੀ ਜਾਂ ਸਿਆਸੀ ਨਹੀਂ ਹੈ ਕੋਈ ਵੀ ਗੱਲ। ਉਹਨਾਂ ਨੇ ਜਿੰਨੇ ਵੀ ਕੰਮ ਜਾਂ ਟਿੱਪਣੀਆਂ ਕੀਤੀਆਂ ਨੇ ਸਾਰੀਆਂ ਇਸ ਕਰਕੇ ਕੀਤੀਆਂ ਨੇ ਕਿਉਂਕਿ ਡੈਮੋਕ੍ਰੈਟਿਕ ਸਰਕਾਰ ਨੂੰ, ਚੁਣੀ ਹੋਈ ਸਰਕਾਰ ਨੂੰ ਚਲਾਉਣ ਦੇ ਵਿੱਚ ਅੜਿੱਕਾ ਬਣ ਰਹੇ ਸਨ। ਫਿਰ ਉਹਨਾਂ ਨੇ ਨਵੇਂ ਗਵਰਨਰ ਦਾ ਵੀ ਜ਼ਿਕਰ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੇਰੀ gulab chand kataria ਜੀ ਦੇ ਨਾਲ ਸਵੇਰੇ ਹੀ ਗੱਲ ਹੋਈ ਹੈ ਔਰ ਉਹਨਾਂ ਦਾ ਅੱਖਾਂ ਵਿਛਾ ਕੇ ਅਸੀਂ ਸਵਾਗਤ ਕਰਾਂਗੇ ਪਰ ਅਸੀਂ ਮਿਲ ਕੇ ਚੱਲਾਂਗੇ। ਇੱਕ ਚੰਗਾ ਸੰਕੇਤ ਇਹ ਹੈ ਕਿ ਜਦੋਂ ਉਹਨਾਂ ਨੇ ਅਹੁਦਾ ਸੰਭਾਲਣਾ ਨਵੇਂ ਗਵਰਨਰ ਨੇ, ਉਸ ਤੋਂ ਪਹਿਲਾਂ ਜੇਕਰ ਪੰਜਾਬ ਦੇ ਮੁੱਖ ਮੰਤਰੀ ਨੇ ਫੋਨ ਤੇ ਗੱਲਬਾਤ ਕਰਨ ਦੀ ਔਰ ਚੰਗਾ ਸਵਾਗਤ ਕਰਨ ਦੀ ਜਿਹੜੀ ਇੱਕ ਪਹਿਲ ਕਦਮੀ ਕੀਤੀ ਹੈ, ਹੋ ਸਕਦਾ ਹੈ ਕਿ ਜੋ ਪਿਛਲੇ ਸਾਲਾਂ ਦੇ ਵਿੱਚ ਚੱਲਦਾ ਰਿਹਾ ਤਲਖੀ ਭਰਿਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਸਨ ਦੇ ਵਿੱਚ ਨਾ ਚੱਲੇ, ਕਿਉਂਕਿ ਪਹਿਲ ਕਦਮੀ ਇੱਕ ਹੋ ਗਈ ਹੈ, ਫੋਨ ਤੇ ਗੱਲਬਾਤ ਜ਼ਰੂਰ ਹੋਈ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ। ਤਾਂ ਹੋ ਸਕਦਾ ਇਸ ਤੋਂ ਬਾਅਦ ਜਦੋਂ 31 ਜੁਲਾਈ ਨੂੰ ਸਹੁੰ ਚੁੱਕ ਲੈਣਗੇ ਬਤੌਰ ਗਵਰਨਰ, ਤਾਂ ਉਸ ਤੋਂ ਬਾਅਦ ਫਿਰ ਭਵਿੱਖ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਨਗੇ ਤੇ ਹੋ ਸਕਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਨਵੇਂ ਬਣੇ ਜਿਹੜੇ ਗਵਰਨਰ ਨੇ ਨਿਯੁਕਤ ਕੀਤੇ ਗਏ ਨੇ ਉਹਨਾਂ ਦੀ ਆਪਸ ਦੇ ਵਿੱਚ ਚੰਗੀ ਨਿਭੇ, gulab chand kataria ਤੇ ਮੁੱਖ ਮੰਤਰੀ ਭਗਵੰਤ ਮਾਨ। ਤੇ ਇਸੀ ਆਸ ਪੰਜਾਬ ਦੇ ਲੋਕ ਵੀ ਕਰਦੇ ਨੇ ਕਿ ਤਲਖੀਆਂ ਦੇ ਨਾਲ ਨਾ ਤਾਂ ਪੰਜਾਬ ਸੂਬੇ ਦਾ ਭਲਾ ਹੋਣ ਵਾਲਾ ਹੈ ਤੇ ਨਾ ਹੀ ਚੰਗੀ ਦਿਸ਼ਾ ਵੱਲ ਕੋਈ ਕਦਮ ਚੁੱਕਿਆ ਜਾ ਸਕਦਾ ਹੈ।
ਔਰ ਇਸ ਨੂੰ ਲੈ ਕੇ ਪਹਿਲਾਂ ਉਹਨਾਂ ਦੀ ਜਿਹੜੀ ਤਲਖੀ ਵੀ ਹੋਈ ਸੀ, ਕਿਉਂਕਿ ਕਈ ਬਿੱਲ ਐਸੇ ਪਾਸ ਕੀਤੇ ਗਏ ਜਿਹੜੇ ਰੋਕ ਲਏ ਗਏ ਸੀ ਗਵਰਨਰ ਨੇ। ਔਰ ਇਹ ਵੀ ਦਾਅਵਾ ਕੀਤਾ ਕਿ ਜਿਹੜੇ ਚਾਂਸਲਰ ਬਣੇ ਰਹਿਣ ਦਾ, ਕਹਿੰਦੇ ਕਿ ਮੇਰੇ ਕੋਲ ਜਦੋਂ ਇਹ ਆਇਆ ਬਿੱਲ ਪਾਸ ਤੇ ਮੋਹਰ ਲਾਉਣ ਦਾ, ਤੇ ਮੈਂ ਆਪਣੇ ਬਾਰੇ ਕਿਵੇਂ ਫੈਸਲਾ ਲੈ ਸਕਦਾ? ਮੈਂ ਰਾਸ਼ਟਰਪਤੀ ਨੂੰ ਭੇਜ ਦਿੱਤਾ ਬਿੱਲ ਤੇ ਰਾਸ਼ਟਰਪਤੀ ਨੇ ਉਹ ਮੋਹਰ ਨਹੀਂ ਲਾਈ, ਕਿਉਂਕਿ ਰਾਸ਼ਟਰਪਤੀ ਦਾ ਵੀ ਮੰਨਣਾ ਸੀ ਕਿ ਜਿਹੜਾ ਰਾਜਪਾਲ ਹੈ ਉਹ ਵੀ ਪੰਜਾਬ ਦੀਆਂ ਸਰਕਾਰੀ ਜਾਂ ਕਿਸੇ ਵੀ ਸੂਬੇ ਦੀਆਂ ਸਰਕਾਰੀ ਯੂਨੀਵਰਸਿਟੀਆਂ ਦਾ ਚਾਂਸਲਰ ਹੀ ਬਣਿਆ ਰਹੇਗਾ। ਇਸ ਕਰਕੇ ਪੰਜਾਬ ਸਰਕਾਰ ਦੇ ਉਸ ਪਾਸ ਕੀਤੇ ਗਏ ਬਿੱਲ ਨੂੰ ਬੇਰੰਗ ਵਾਪਸ ਮੁੜਨਾ ਪਿਆ ਸੀ ਤੇ ਰਾਸ਼ਟਰਪਤੀ ਨੇ ਮੋਹਰ ਨਹੀਂ ਸੀ ਲਾਈ। ਹੋਰ ਕਈ ਗੱਲਾਂ ਸੀ ਜਿਸ ਨੂੰ ਲੈ ਕੇ ਤਲਖੀਆਂ ਹੋਈਆਂ, ਲੈ ਕੇ ਇੱਕ ਵਾਰੀ ਰੁਕੇ ਹੋਏ ਫੰਡਾਂ ਨੂੰ ਲੈ ਕੇ ਵੀ ਮੁੱਖ ਮੰਤਰੀ ਨੇ ਚਿੱਠੀ ਲਿਖ ਦਿੱਤੀ ਸੀ, ਜਿਸ ਵਿੱਚ ਆਖਿਆ ਸੀ ਕਿ ਕੇਂਦਰ ਤੋਂ ਸਾਡੇ ਫੰਡਾਂ ਦੀ ਵਕਾਲਤ ਕਿਉਂ ਨਹੀਂ ਕਰਦੇ ਗਵਰਨਰ ਸਾਹਿਬ, ਜਾਂ ਫਿਰ ਇੱਥੇ ਹੀ ਕਿਉਂ ਇਹ ਦੌਰਿਆਂ ਤੇ ਨਿਕਲ ਜਾਂਦੇ ਨੇ? ਰਾਜਸਥਾਨ ਦਾ ਬਾਰਡਰ ਤਾਂ ਪੰਜਾਬ ਦੇ ਬਾਰਡਰ ਤੋਂ ਵੀ ਲੰਮਾ ਹੈ, ਗੁਜਰਾਤ ਵੀ ਇਹੀ ਹਾਲ ਹੈ, ਤਾਂ ਫਿਰ ਉੱਥੇ ਕਿਉਂ ਨਹੀਂ ਇਸ ਤਰ੍ਹਾਂ ਕਰਦੇ? ਇਹ ਸਾਰੀਆਂ ਗੱਲਾਂ ਦਾ ਵੀ ਜ਼ਿਕਰ ਕੀਤਾ। ਔਰ ਇਹ ਕਹਿ ਰਿਹਾ ਵੀ ਦਾਅਵਾ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਸਾਡੀ 30% ਪੁਲਿਸ ਤਾਂ ਬਾਰਡਰ ਦੇ ਉੱਤੇ ਪੁਲਿਸਿੰਗ ਕਰ ਰਹੀ ਹੈ, ਪੰਜਾਬ ਸੂਬੇ ਦੇ ਅੰਦਰ ਉਹ ਕਿਵੇਂ ਕੰਮ ਕਰੇਗੀ? ਤਾਂ ਯੂਪੀ ਦੀ ਪੁਲਿਸ ਯੂਪੀ ਲਈ ਕੰਮ ਕਰਦੀ ਹੈ, ਹਰਿਆਣੇ ਦੀ ਪੁਲਿਸ ਹਰਿਆਣੇ ਲਈ ਕਰਦੀ ਹੈ, ਤੇ ਬਾਕੀ ਸਾਰੀਆਂ ਜਿਹੜੀ ਪੁਲਿਸ ਫੋਰਸ ਹੈ ਆਪਣੇ ਸੂਬਿਆਂ ਲਈ ਕੰਮ ਕਰਦੀਆਂ ਨੇ, ਜਿਹੜੀਆਂ ਕਿ ਕਿਸੇ ਬਾਰਡਰ ਨਾਲ ਨਹੀਂ ਲੱਗਦੀਆਂ। ਪਰ ਸਾਡੇ ਲਈ ਬੜੀ ਤਕਲੀਫ ਵਾਲੀ ਗੱਲ ਹੈ, ਡਰੋਨ ਦੇ ਜ਼ਰੀਏ ਨਸ਼ਾ ਬਹੁਤ ਆਉਂਦਾ ਹੈ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਫਿਕਰਮੰਦੀ ਵੀ ਕੀਤੀ ਗਈ। ਪਰ ਹੁਣ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਜਵਾਬ ਤਾਂ ਦੇ ਦਿੱਤਾ ਗਿਆ ਤੇ ਨਵੇਂ ਗਵਰਨਰ ਦਾ ਅੱਖਾਂ ਵਿਛਾ ਕੇ ਸਵਾਗਤ ਕਰਨ ਦੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕਰ ਦਿੱਤੀ ਹੈ। ਹੁਣ ਵੱਡੇ ਫੈਸਲਿਆਂ ਨੂੰ ਲੈ ਕੇ ਜਿਹੜੀਆਂ ਤਲਖੀਆਂ ਸੀ, ਉਹ ਗਵਰਨਰਸ਼ਿਪ ਜਿਹੜੀ ਹੈ ਬਨਵਾਰੀ ਲਾਲ ਪੁਰੋਹਿਤ ਦੀ ਖਤਮ ਹੋਣ ਨਾਲ ਹੀ ਪੰਜਾਬ ਦੇ ਉਹ ਸਾਰੀਆਂ ਤਲਖੀਆਂ ਵੀ ਹੋ ਸਕਦਾ ਉਮੀਦ ਕੀਤੀ ਜਾ ਰਹੀ ਹੈ ਕਿ ਖਤਮ ਹੋ ਜਾਣ ਤੇ ਨਵੇਂ ਬਣੇ ਗਵਰਨਰ ਜਿਹੜੇ ਕਿ 31 ਜੁਲਾਈ ਨੂੰ ਆਪਣਾ ਅਹੁਦਾ ਸੰਭਾਲ ਲੈਣਗੇ ਸਹੁੰ ਚੁੱਕਣ ਤੋਂ ਬਾਅਦ, ਤੇ ਉਹ ਜਿਹੜੇ ਨੇ gulab chand kataria, ਜਿਨ੍ਹਾਂ ਦਾ ਇੱਕ ਲੰਮਾ ਸਿਆਸੀ ਸਫ਼ਰ ਹੈ, ਇਸੇ ਤਰ੍ਹਾਂ ਹੀ ਬਨਵਾਰੀ ਲਾਲ ਪੁਰੋਹਿਤ ਦਾ ਵੀ ਇੱਕ ਲੰਮਾ ਸਿਆਸੀ ਸਫ਼ਰ ਸੀ। ਹਾਲਾਂਕਿ ਬਤੌਰ ਪੱਤਰਕਾਰ ਉਹਨਾਂ ਨੇ ਆਪਣੇ ਪ੍ਰੋਫੈਸ਼ਨ ਦੀ ਸ਼ੁਰੂਆਤ ਕੀਤੀ ਸੀ, ਤਾਂ ਉਹ ਹੁਣ ਉਹਨਾਂ ਦਾ ਕਾਰਜਕਾਲ ਅਸਤੀਫਾ ਦੇਣ ਤੋਂ ਬਾਅਦ ਮਨਜ਼ੂਰ ਹੋ ਗਿਆ ਤੇ ਖਤਮ ਹੋ ਰਿਹਾ, ਤੇ ਹੁਣ ਨਵੇਂ ਗਵਰਨਰ ਦੀ ਪਾਰੀ ਸ਼ੁਰੂ ਹੋਣ ਵਾਲੀ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਨਵੇਂ ਗਵਰਨਰ ਮਿਲ ਕੇ ਚੱਲਣਗੇ ਤਾਂ ਹੀ ਪੰਜਾਬ ਦੀ ਤਰੱਕੀ ਦੇ ਲਈ ਕੋਈ ਚੰਗਾ ਕਦਮ ਪੁੱਟਿਆ ਜਾ ਸਕਦਾ ਹੈ। ਤੇ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦਿੰਦਿਆਂ ਹੋਇਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੀਆਂ ਗੱਲਾਂ ਕਹਿ ਦਿੱਤੀਆਂ ਨੇ। ਤੇ ਇਸ ਜਵਾਬ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ, ਤੁਹਾਡੇ ਆਪਣੇ ਕੀ ਵਿਚਾਰ ਨੇ ਕਿ ਜੋ ਮੁੱਖ ਮੰਤਰੀ ਨੇ ਗੱਲਾਂ ਕੀਤੀਆਂ ਨੇ ਪੁਰਾਣੇ ਗਵਰਨਰ ਬਾਰੇ ਜਾਂ ਨਵੇਂ ਗਵਰਨਰ ਦੇ ਸਵਾਗਤ ਕਰਨ ਦੇ ਬਾਰੇ, ਉਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਸਾਂਝੇ ਕਰਿਓ ਤੇ ਅਗਲੇ ਅਪਡੇਟ ਤੱਕ ਦੇ ਲਈ ਬਨੇ ਰਹੋ ABC Punjab ਦੇ ਨਾਲ।